ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
Very good.
ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਵਧੀਆ ਜੀ ਬਾਈ।
ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਮਨਿੰਦਰ ਸਿੰਘ ਬਾਈ। ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ।
ਤਹਿਸੀਲ ਬਾਈ?
ਤਹਿਸੀਲ ਫੂਲ ਬਾਈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਆਪਣੇ ਭਾਈ ਰੂਪਾ, ਸਲਾਤਪੁਰ ਇੱਧਰ ਤੇ ਭਦੌੜ ਟੱਪਾ ਰਹਿ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
80124 81000 ਬਾਈ।
ਠੀਕ ਆ ਬਾਈ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਆ ਬਾਈ 5 ਵਜੇ।
ਠੀਕ ਆ ਬਾਈ, ਬੱਚਾ ਕੀ ਦੇਤਾ ਬਾਈ?
ਵੱਛੀ ਦਿੱਤੀ ਆ ਬਾਈ।
ਵੱਛੀ ਚੰਗੀ ਆ।
ਹਾਂਜੀ, ਬਿਲਕੁਲ ਬਾਈ।
ਠੀਕ ਆ ਬਾਈ।
ਹਾਂਜੀ, ਹਾਂ।
ਜੇਰ ਪੈ ਗਈ?
ਹਾਂਜੀ ਬਾਈ, ਆ ਪਈ ਆ ਜੇਰ, ਪੈ ਗਈ ਬਾਈ।
ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ।
ਹਾਂ ਹਾਂ।
ਠੀਕ ਆ ਬਾਈ, ਤੇ ਕਿੰਨਾ ਬੌਲਾ ਕੱਢਿਆ ਫਿਰ ਇਹਦਾ?
ਬੋਲਾ ਬਾਈ ਆਪਾਂ 7 ਕਿਲੋ ਬੋਲਾ ਕੱਢਤਾ ਇਹਦਾ ਵਿੱਚ ਵੱਛੀ ਨੂੰ ਚੁੰਘਾ ਕੇ।
ਠੀਕ ਆ।
ਹਾਂਜੀ ਬਾਈ, ਹਾਂ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਬਾਈ ਦੇ ਦੂਗੀ ਇਹ 20 ਤੋਂ ਬਾਹਰ ਦੁੱਧ ਬਾਈ।
ਥਣ ਬੜਾ ਚੰਗਾ ਲੱਗਿਆ ਨਾ।
ਥਣ ਬਹੁਤ ਚੰਗਾ ਬਾਈ, ਹਾਂ।
ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ। ਚਵਾਈ ਕਿਵੇਂ ਆ?
ਚਵਾਈ ਬਹੁਤ ਠੰਡੀ ਸੀਲ ਆ ਬਾਈ।
ਅੱਛਾ।
ਆਹ ਦੇਖ ਲਓ, ਜਿਵੇਂ ਮਰਜ਼ੀ ਆਪਾਂ ਬੈਠੀ ਚੱਲੋ, ਕੋਈ ਵਹਿਮ ਵਾਲੀ ਗੱਲ ਨਹੀਂ।
ਲੈ, ਮਰਜ਼ੀ ਪਿੱਛੇ ਵੀ ਹੱਥ ਤਾਂ ਲਾ ਕੇ ਬਾਈ ਕਹਿੰਦਾ ਬਹਿ ਜਾ ਕੋਈ।
ਠੀਕ ਹੈ ਨਾ? ਮੈਂ ਤਾਂ ਮਗਰ ਦੀ ਬੈਠਾ ਬਾਈ, ਹੱਥ ਲਾਈ ਆ ਦੇਖੋ।
ਹਾਂ, ਸਹੀ।
ਚਾਹੇ ਲੱਤ ਨੂੰ ਜੱਫੀ ਪਾ ਲਾ ਯਾਰ, ਐ ਨਹੀਂ ਗੱਲ।
ਕਹਿੰਦੀ ਕੁਛ ਨਹੀਂ ਹੈ ਨਾ ਕਰਮ ਵਾਲੀ।
ਹਾਂ, ਕਿਵੇਂ ਮਰਜ਼ੀ ਹੱਥ ਲਾਈ ਚੱਲੋ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ। ਦੁੱਧ ਕਿੰਨਾ ਕੁ ਪਾ ਦੂਗੀ ਦੁੱਧ ਐਸਟੀਮੇਟ ਜਾਂ ਹੋਰ?
ਐਸਟੀਮੇਟ ਪਾ ਦੂ ਬਈ 18 20 ਕਿਲੋ ਦੁੱਧ ਬਸ। ਹਾਂ, ਆਰਾਮ ਨਾਲ, ਆਰਾਮ ਨਾਲ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਹਾਂਜੀ ਬਾਈ।
ਥਣ ਲੇਵਾ ਬੜਾ ਚੰਗਾ ਬਾਈ। ਬਾਕੀ ਠੰਡੀ ਠੁੰਡੀ ਆ ਬਾਈ ਨੇ ਹੱਥ ਲਾ ਕੇ ਦਿਖਾ।
ਬਿਲਕੁਲ, ਬਿਲਕੁਲ ਬਾਈ,
ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ। ਤੋਰਾ ਦੱਸਦਾ ਬਈ ਅਡਰ ਦੇ ਪੂਰਾ ਵਿੱਥੀ ਤੇ ਥਣ ਲੱਗਿਆ ਜਿੰਨਾ ਕਹਿ ਦੋ ਤੇ ਤੋਰਾ ਤਾਰਾ।
ਹੱਥੀਂ ਚਵਾਈ ਵਾਲਾ ਥਣ ਆ ਬਾਈ। ਹਾਂ।
ਬਾਕੀ ਬਰੀਡ ਚੰਗੀ ਆ, ਗਰਮੀ ਬਿਲਕੁਲ
ਗਰਮੀ ਬਿਲਕੁਲ ਨਹੀਂ ਮੰਨਦੀ ਬਾਈ ਗਰਮੀ, ਹਾਂ।
ਚੰਗੀ ਆਊਗੀ।
ਹਾਂਜੀ ਹਾਂਜੀ, ਬਿਲਕੁਲ ਬਾਈ।
ਠੀਕ ਆ ਬਾਈ।
ਹਾਂ।
ਤੇ ਕੀ ਮੁੱਲ ਹੈ ਇਹਦਾ ਭਰਾ?
ਇਹਦਾ ਬਾਈ ਬਸ ਲੈਣ ਦੇਣ ਵਾਲਾ 65,000 ਰੁਪਿਆ ਮੁੱਲ ਆ ਬਾਈ।
ਮਾਣ ਤਾਨ ਹੋ ਜੂ?
ਮੈਂ ਹਾਂ, ਵਿੱਚੋਂ ਬਸ ਮਾਣ ਤਾਨ ਹੀ ਹੋਊਗਾ, ਛੋੜ ਛੱਪਾ ਹੀ ਹੋਊਗਾ, ਕੋਈ ਐ ਨਹੀਂ ਮੁੱਲ ਚਾਹੇ 70 ਕਰਾ ਲਓ, 75 ਕਰਾ ਲਓ, ਕੋਈ ਦਮ ਜੀ ਵਾਲੀ ਗੱਲ ਨਹੀਂ ਹਨਾ।
ਠੀਕ ਆ।
ਹਾਂ ਹਾਂ, 65,000 ਰੁਪਿਆ ਮੁੱਲ ਆ ਬਾਈ ਇਹਦਾ।
ਹਾਂ, 65,000 ਰੁਪਿਆ ਮੁੱਲ ਆ ਬਾਈ।
ਹਾਂ ਹਾਂ, ਵਿੱਚੋਂ ਬਸ ਛੋੜ ਛੱਪਾ ਹੀ ਹੋਊ ਬਾਈ।
ਠੀਕ ਆ।
ਹਾਂ ਹਾਂ ਹਾਂ।
ਮੁੱਲ ਬਾਈ ਕਹਿੰਦਾ ਮੈਂ ਪਹਿਲਾਂ ਹੀ ਜਾਇਜ਼ ਰੱਖਿਆ।
ਹਾਂ ਬਾਈ, ਮੁੜ ਕੇ ਫਾਇਦਾ ਨਹੀਂ ਕੋਈ ਹਨਾ, ਹੁਣ ਮੁੱਲ 70 ਕਰੀ ਚੱਲੋ, ਮੁੜ ਕੇ ਉਹ ਗੱਲਾਂ ਕੱਚੀਆਂ ਜਿਹੀਆਂ ਕਰੀਆਂ ਦਾ ਕੋਈ ਦਮ ਨਹੀਂ ਹਨਾ। ਹਾਂਜੀ ਹਾਂ ਬਾਈ।
ਅਡਰ ਦੇਖੋ ਬਾਈ।
ਹਾਂ, ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬਾਈ।
ਸੋਹਣਾ ਅਡਰ ਕਰਮ ਵਾਲੀ ਦਾ, ਕੱਲਾ ਕੱਲਾ।
ਹਾਂ।
ਤੇ ਸਟਿਚਿੰਗ ਆ ਜਿਹੜੀ ਦੇਖੋ ਲੈ ਵੀ। ਧਾਰਾਂ ਮਾਰਦੇ ਕੋਈ ਚੱਕਰ ਨਹੀਂ ਬਾਈ, ਕੱਲਾ ਕੱਲਾ ਥਣ।
ਧਾਰਾਂ ਮਾਰ ਦੇ
ਥਣ ਬਾਈ। ਬਾਕੀ ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਹੈ ਨਾ।
ਹਾਂਜੀ ਬਾਈ, ਮੈਂ ਤਾਂ ਨਾਲੇ ਚੋਂਦਾ ਨਹੀਂ, ਬੁੜੀਆਂ ਹੀ ਚੋਂਦੀਆਂ।
ਨਾਲੇ ਬਾਈ ਨੇ ਕਦੇ ਚੋਈ ਨਹੀਂ, ਬਾਈ ਕਹਿੰਦਾ ਬੁੜੀਆਂ ਚੋਂਦੀਆਂ।
ਹਾਂਜੀ ਹਾਂ ਬਾਈ, ਆਪਾਂ ਤਾਂ ਕਦੇ ਚੋਈ ਨਹੀਂ ਬਾਈ।
ਹਾਂ, ਫਿਰ ਵੀ ਦੇਖੋ ਲੈ, ਚਵਾਈ ਦੇਖੋ ਤੁਸੀਂ, ਧਾਰ ਦੇਖੋ, ਗੰਨੇ ਵਰਗੀ ਧਾਰ ਆ, ਚਵਾਈ ਚੂਈ ਨੰਬਰ 1। ਲੈ, ਜਿਵੇਂ ਮਰਜ਼ੀ ਚੋਈ ਚੱਲ, ਗੁੱਤੀਆਂ ਪੱਟਦੀ ਆ ਹਨਾ ਬਾਈ।
ਬਿਲਕੁਲ ਬਾਈ ਬਿਲਕੁਲ, ਨਿਆਣਾ ਪਾਓ ਚਾਹੇ ਨਾ ਪਾਓ।
ਠੀਕ ਆ।
ਹਾਂ, ਬਾਕੀ ਮਗਰ ਵੱਛੀ ਬਹੁਤ ਚੰਗੀ ਹੈ ਡਾਕਟਰ।
ਹਾਂ, ਬੱਚਾ ਵੱਛੀ ਸੂਈ ਸਵਾਈ, ਜੇਰ ਵੀ ਰੱਖੀ ਬੈਠਾ ਬਾਈ।
ਹਾਂਜੀ।
ਚਵਾਈ ਚੂਈ ਵੀ ਚੰਗੀ ਆ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।